ਇਹ ਕਾਲ ਤਖਤ ਵਾਲੇ ਦੀ ਵਡਿਆਈ ਹੈ ਜਿਹਨੂੰ ਮਾਰਨਾ ਹੁੰਦਾ ਉਹਦੀ ਮੱਤ ਮਾਰ ਦਿੰਦਾ ਹਰਪ੍ਰੀਤ ਸਿੰਘ ਦੀ ਮੱਤ ਮਾਰਦੀ ਅੱਜ ਕਹਿੰਦੇ ਮੈਨੂੰ ਇੱਕ ਅਖਬਾਰ ਵਾਲਾ ਕਹਿਣ ਲੱਗਾ ਕਹਿੰਦਾ ਗਰੇਵਾਲ ਜੀ ਤੁਸੀਂ ਆਪਣਾ ਪ੍ਰਧਾਨ ਚੁਣਦੇ ਹੋ ਸਮੁੰਦਰੀ ਹਾਲ 'ਚ ਤੇ ਇਹਨਾਂ ਨੂੰ ਕਿਉਂ ਨਹੀਂ ਸਮੁੰਦਰੀ ਹਾਲ ਦਿੰਦਾ ਮੈਂ ਕਿਹਾ ਸਮੁੰਦਰੀ ਹਾਲ ਸ਼ਾਮਲਾਟ ਨਹੀਂ ਪੰਥ ਦੀ ਜਾਇਦਾਦ ਹੈ ਤੇ ਸ਼ਰੋਮਣੀ ਅਕਾਲੀ ਦਲ ਪੰਥ ਦੀ ਜਮਾਤ ਹੈ ਇਹ ਤਾਂ ਭਗਾਉੜੇ ਨੇ ਉਹ ਕਹਿੰਦਾ ਕਿਵੇਂ ਮੈਂ ਕਿਹਾ ਮੈਂ ਨਹੀਂ ਕਹਿੰਦਾ ਇਹ ਅਕਾਲ ਤਖਤ ਕਹਿੰਦਾ ਹਰਪ੍ਰੀਤ ਸਿੰਘ ਨੂੰ ਕਹਿਣਾ ਪਿਆ ਜੇ ਹਰਪ੍ਰੀਤ ਸਿੰਘ ਦੇ ਵੱਸ ਹੁੰਦਾ ਉਸ ਦਿਨ ਸਾਡਾ ਅਕਾਲੀ ਦਲ ਵੀ ਤੋੜ ਕੇ ਸਰਦਾਰ ਸੁਖਬੀਰ ਸਿੰਘ ਉਹਨਾਂ ਵਾਲਾ ਪ੍ਰਧਾਨਗੀ ਨੂੰ ਵਿਰਧ ਕਰ ਸਕਦਾ ਸੀ ਪਾਬੰਦੀ ਵੀ ਲਾ ਸਕਦਾ ਸੀ ਪਰ ਨਹੀਂ ਲੱਤਾ ਨੇ ਬਾਹਰ ਚੱਲਿਆ ਕਿਉਂਕਿ ਜਿਹੜੇ ਪਾਰਟੀ ਦੀ ਸਿਰਜਣਾ ਅਕਾਲ ਤਖਤ ਤੇ ਹੋਈ ਹੈ ਅਕਾਲੀ ਦਾ ਲੋਹੀ ਹੈ ਉਹ ਅਕਾਲੀ ਦਾ ਲੇਸ ਕਰਕੇ ਹੋਈ ਹੈ ਅੱਜ ਮੈਂ ਉਸ ਬੰਦੇ ਦੀ ਗੱਲ ਕਰਨ ਕਈ ਦਮ ਬਾਲ ਸਿੰਘ ਕਹਿੰਦੇ ਹੁੰਦੇ ਸੀ ਮੈਂ ਕਾਂਗਰਸ ਨੂੰ ਬਾਲੀਆਂ ਗਾਲਾਂ ਨਹੀਂ ਕੱਢਦਾ ਤੇ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿਉਂ ਕਹਿੰਦੇ ਜਿੰਨੀ ਆ ਨਾਂ ਲੈ ਲਓ ਸ਼ਾਮ ਨੂੰ ਰੋਟੀ ਨਹੀਂ ਮਿਲਦੀ ਅੱਜ ਮੈਂ ਆ ਜਿਹੜੇ ਪਗੌੜੇ ਨੇ ਅਕਾਲ ਤਖਤ ਦੇ ਉਹਨਾਂ ਦੀ ਗੱਲ ਕਰਨ ਲੱਗਾ ਆ ਹਰਪ੍ਰੀਤ ਸਿੰਘ ਦੀਆਂ ਟੇਪਾਂ ਪੜ੍ਹ ਲਓ ਟੇਪਾਂ ਕੱਢ ਲਓ ਜਿਆਦਾ ਹੈ ਵਾਦ ਵਿਵਾਦ ਸ਼ੁਰੂ ਹੋਇਆ ਪ੍ਰੈਸ ਵਾਲਿਆਂ ਨੇ ਪੁੱਛਿਆ ਕਿ ਗਿਆਨੀ ਜੀ ਤੁਹਾਨੂੰ ਪ੍ਰਧਾਨ ਬਣਾਉਣ ਨੂੰ ਫਿਰਦੇ ਆ ਬਣਨ ਨੂੰ ਤਿਆਰ ਕਹਿੰਦਾ ਜੇ ਦੋਨੋਂ ਧੜੇ ਕਹਿਣਗੇ ਮੈਂ ਇੱਕ ਧੜੇ ਦਾ ਪ੍ਰਧਾਨ ਨਹੀਂ ਬਣਨਾ ਓ ਸਰਦਾਰਾ ਅੱਜ ਫਿਰ ਕੀ ਬਣਿਆ ਧੜਾ ਵੀ ਨਹੀਂ ਢੜੀ ਐ ਕਿ ਪਾਈਆ ਵੀ ਨਹੀਂ ਛਟਾਂਕੀ ਐ ਐਲਦੀਆਂ ਛਟਾਂਕੀਆਂ ਬੜੀਆਂ ਉੱਠੀਆਂ ਮੈਂ ਭਰਾਵੋ ਤੁਹਾਨੂੰ ਸਭ ਨੂੰ ਪਤਾ ਟੋੜਾ ਸਾਹਿਬ ਦੇ ਨਾਲ ਰਿਹਾ ਹੈ ਟੌੜਾ ਸਾਹਿਬ ਨੇ ਮੈਨੂੰ ਗੱਲ ਇੱਕੋ ਕਹੀ ਕਹਿੰਦੇ ਗਰੇ ਵਾਲਾ ਜੇ ਗਲਤੀ ਕੀਤੀ ਹੈ ਨਾ ਆਪਾਂ ਬਾਦਲ ਤੋਂ ਦੂਰ ਹੋਣ ਦੀ ਕੀਤੀ ਹੈ ਕਹਿੰਦੇ ਕਿੰਨਾ ਰੌਲਾ ਪਾ ਲਿਆ ਉੱਚੀ ਉੱਚੀ ਚੜ ਕੇ ਕੂਕਾ ਮਾਰ ਲਿਆ ਪਰ ਸੰਗਤ ਤੱਕੜੀ ਦੇ ਨਾਲ ਰਹੀ ਹੈ ਆਪਣੇ ਨਾਲ ਨਹੀਂ ਆਈ ਆਪਾਂ ਨੂੰ ਮੁੜ ਕੇ ਬਾਦਲ ਨਾਲ ਰੜਨਾ ਪਊ ਇਹ ਕਿਹੜੀ ਬਾਗ ਦੀ ਮੂਲੀ ਹੈ ਇਹ ਤਾਂ ਹੋਏ ਨਹੀਂ ਲੱਭਣੇ ਇਹ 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 ਖਵਤੀ ਇਹ ਫਰਉਤੀ ਇਹਨਾਂ 'ਚ ਪੰਥ ਕਿਹੜਾ ਹੈ ਮੈਨੂੰ ਤਰਸ ਆਉਂਦਾ ਹੈ ਜਾਦੇ ਕਾਲ ਤੱਕ ਸਾਡੀ ਫਸੀਲ ਨੂੰ ਇਸ ਤਰ੍ਹਾਂ ਕੰਮ ਲਈ ਵਰਤਿਆ ਗਿਆ ਕਮੇਟੀ ਬਣਾਈ ਜੀਦੇ ਜੋ ਤਿੰਨਾਂ ਦਾ ਅਮਰਤ ਨਹੀਂ ਛਕਿਆ ਹੋਇਆ ਉਹ ਯਾਰ ਸਾਡੇ ਦਾ ਜਾਣ ਲੱਗਿਆ ਦਾੜੀਆਂ ਵਿਖਲਾਤੀਆਂ ਉਥੋਂ ਗੈਰ ਅਮਰਤਈ ਮੈਂਬਰ ਬਣਾਤੇ ਇਹ ਅਕਾਲ ਤਖਤ ਦੀ ਮਰਿਆਦਾ ਹੈ ਅਕਾਲ ਤਖਤ ਨੂੰ ਕਿਉਂ ਇਹਨਾਂ ਨੇ ਵਰਤੇ ਆ ਮੈਨੂੰ ਮੈਂ ਤੁਹਾਡੇ ਸਾਹਮਣੇ ਇੱਕ ਗੱਲ ਕਹਿਣਾ ਹਰਪ੍ਰੀਤ ਸਿੰਘ ਨੂੰ ਸਵਾਲ ਕਰਦਾ ਕਿ ਹਰਪ੍ਰੀਤ ਸਿੰਘ ਜੀ ਸੰਗਤ ਜਿਉ ਆ ਪੁੱਛਦੀ ਐ ਕਿ 9 ਨਵੰਬਰ ਨੂੰ ਜਿਸ ਦਿਨ ਧਾਮੀ ਸਾਹਿਬ ਪਹਿਲੀ ਵਾਰ ਪ੍ਰਧਾਨ ਚੁਣੇ ਗਏ ਐ ਇਹ ਸੱਚ ਨਹੀਂ ਕਿ ਤੂੰ ਮਹੇਸ਼ਿੰਦਰ ਸਿੰਘ ਨੂੰ ਆਪਣੇ ਦਫ਼ਤਰ 'ਚ ਬੁਲਾ ਕੇ ਕਿਹਾ ਕਿ ਗਰੇ ਵਾਲਾ ਆਰਐਸਐਸ ਦੇ ਉਲਟ ਨਾ ਬੋਲਿਆ ਕਰ ਮੇਰੀ ਉਹਨਾਂ ਦੇ ਨਾਲ ਯਾਰੀ ਐ ਮੈਂ ਕਿਹਾ ਗਿਆਨੀ ਜੀ ਉਹੀ ਤਾਂ ਸਿਉਂਖ ਐ ਕਹਿੰਦੇ ਸਿਉਂਖ ਹੋ ਪਰ ਮੇਰੇ ਪ੍ਰਭਾਵ ਇੱਥੇ ਜੋ ਮੈਂ ਕਹਾਂ ਉਹ ਹੀ ਕਰ ਦੇਣਗੇ ਆਪ ਤਾਂ ਇਹਨਾਂ ਤੋਂ ਕਰਾ ਨਹੀਂ ਹੋਇਆ ਉਹਨਾਂ ਦੇ ਆਖੇ ਜੋ ਉਹਨਾਂ ਨੇ ਕਿਹਾ ਮੈਂ ਇੱਥੇ ਹੀ ਗੱਲ ਤੁਹਾਨੂੰ ਦੱਸਦਾ ਐ ਇਹ ਮੈਂ ਜਿਹੜੀਆਂ ਗੱਲਾਂ ਕਰਦਾ ਐ ਇਹ ਮੈਂ ਆਪ ਨਹੀਂ ਕਰਦਾ ਐ ਇਹ ਗਿਆਨੀ ਜੀ ਦੀ ਆਪਣੀ ਜ਼ੁਬਾਨ ਚੋਂ ਮੈਂ ਗੱਲ ਜਿਹੜੀ ਤੁਹਾਨੂੰ ਸੁਣਾਉਣ ਲੱਗਾ ਲਾ ਸੁਣੋ ਕੀ ਕਹਿੰਦਾ ਗਿਆਨੀ ਦਿੱਲੀ ਨਾਲ ਤਾਂ ਸਾਡੀ ਜਾ ਰਹੀ ਐ ਠੀਕ ਐ ਠੀਕ ਕਰ ਥਾਰ ਇੱਥੇ ਹੁੰਦਾ ਸਪੀਕਰ ਫੋਨ ਇਹਦਾ ਉਹ ਲੁੱਕ ਗਿਆ ਉਹ ਮੈਚ ਪਟੂ ਲੈ ਗਿਆ ਬੋਲ ਗਿਆ ਆਹ ਸਿੰਘ ਦਾ ਕਾਊਂਟਰ ਤੇ ਕਹਿੰਦਾ ਮੇਰੀ ਯਾਰੀ ਹੈ ਦਿੱਲੀ ਵਾਲਿਆਂ ਨਾਲ ਆ ਕਹਿੰਦਾ ਗਿਆਨੀ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਮੇਰੀ ਯਾਰੀ ਹੈ ਮੈਂ ਇੱਕ ਗੱਲ ਹੁਣ ਹੋਰ ਕਰਨ ਲੱਗਾ ਫੇਰ ਇਹਨਾਂ ਨੇ ਕੀ ਕੀਤਾ ਕਹਿੰਦੇ ਅਕਾਲੀ ਦਲ ਨੂੰ ਤਕੜੇ ਕਰਨ ਲਈ ਚੁੱਲ੍ਹੇ ਨਵੇੜ ਦੋ ਪਰ ਚੁੱਲ੍ਹੇ ਚੱਗ ਪਾਤੀ ਕਿਉਂਕਿ ਇੱਕ 1 ਕਿਲੋ ਮੈਂ ਦੀ ਮੁੱਲ ਇਹਨੂੰ ਵਧਾਈ ਦੇਣਾ ਹੈ ਕਿ ਇਹ ਜਿਹਦਾ ਖਾਦਾ ਜਿਹਦੇ ਖਾਦੇ ਭੋਲੇ ਆ ਉਹਦੇ ਨਾਲ ਵਫਾਦਾਰ ਰਿਹਾ ਪਰ ਜਿਹੜੇ ਗੁਰੂ ਨੇ ਮਾਨ ਦਿੱਤਾ ਉਹ ਇਹ ਗੁਰੂਵਾਲਾ ਪਿੱਟ ਕਰ ਲਏ ਨੇ ਪਰ ਅੱਜ ਉਹ ਇੱਕ ਦਾ ਇੱਕ ਇੱਕ ਆ ਨਿੱਕੀ ਜੀ ਛਟਾਂਕੀ ਦਾ ਪ੍ਰਧਾਨ ਹੈ ਛਟਾਂਕੀ ਦਾ ਮੈਂ ਛਟਾਂਕੀ ਕਹਿਣਾ ਮੇਰੀ ਕਾਗਜ਼ ਤੇ ਨੋਟ ਕਰ ਲੋ ਜੇ 2-4 ਮਹੀਨਿਆਂ ਬਾਅਦ ਇਹਨੂੰ ਮੂੰਹ ਤੋਂ ਮੱਖੀਆਂ ਉਡਾਉਣ ਵਾਲਾ ਲੱਭ ਗਿਆ ਤਾਂ ਹਿਮੇਸ਼ਿੰਦਰ ਸਾਨੂੰ ਬੁਲਾ ਕੇ ਇੱਥੇ ਸਜ਼ਾ ਦੇ ਦੇਣਾ ਮੈਂ ਹੁਣ ਹਰਪ੍ਰੀਤ ਸਿੰਘ ਨੂੰ ਪਹਿਲਾ ਸਵਾਲ ਕਰਦਾ ਕਿ ਸਰਦਾਰਾ ਤੂੰ 7 ਸਾਲ ਐਕਟਿੰਗ ਜਥੇ ਦਾ ਰਿਹਾ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ ਮੈਂ ਨਹੀਂ ਆ ਪੰਥ ਪੁੱਛਦਾ ਤੇithੋਂ ਕਿੰਨਿਆਂ ਨੂੰ ਤੂੰ ਅੰਮ੍ਰਿਤ ਪਾਨ ਕਰਾਇਆ ਜਵਾਬ ਮੰਗਦਾ ਹੈ ਇਹ ਪੰਥ ਪੁੱਛਦਾ 7 ਸਾਲ ਵਿੱਚ ਕਿੰਨੇ ਵਿਦੇਸ਼ਾਂ 'ਚ ਦੌਰੇ ਲਾਏ ਆ ਉਥੋਂ ਕਿੰਨੇ ਪੈਸੇ ਲਿਆਏ ਆ ਇਹ ਵੀ ਹਿਸਾਬ ਪੰਥ ਪੁੱਛਦਾ ਹੈ ਇਹ ਸਹੀ ਨਹੀਂ ਤੇਰੀ رائے ਨਾਲ ਤੇਰੀ ਰਜ਼ਾਮੰਦੀ ਨਾਲ ਤਖਤ ਹਜ਼ੂਰ ਸਾਹਿਬ ਦੀ ਕਮੇਟੀ ਤੋੜੀ ਗਈ ਪਟਨਾ ਸਾਹਿਬ ਦੀ ਤੋੜੀ ਗਈ ਦਿੱਲੀ ਵਾਲਾ ਕਮੇਟੀ ਵਾਲੇ ਬੀਜੇਪੀ ਚ ਰਲਾਏ ਗਏ ਹਰਿਆਣੇ ਦੀ ਕਮੇਟੀ ਬਣਾਈ ਗਈ ਤੇਰਾ ਸਰਦਾਰਾ ਉਹਦਾ ਮੂੰਹ ਕਿਉਂ ਸੀਤਾ ਸੀ ਚੁੱਪ ਕਿਉਂ ਰਿਹਾ ਅੱਜ ਮੈਂ ਬੋਲਦਾ ਤੇ ਬੋਲੂਗਾ ਕਿਉਂਕਿ ਅੱਜ ਤੱਕ ਉਹ ਜੱਥੇਦਾਰ ਸੀ ਮੈਂ ਜੱਥੇਦਾਰ ਦੇ ਖਿਲਾਫ ਕਦੇ ਕੁਝ ਨਹੀਂ ਕਹਿੰਦਾ ਪਰ ਅੱਜ ਉਹ ਇੱਕ ਪੰਤ ਛਟਾਂਕੀ ਦਾ ਪ੍ਰਧਾਨ ਹੈ ਉਹਨੂੰ ਜਵਾਬ ਮੰਗਾਗੇ ਤੇ ਜਵਾਬ ਦੇਣੇ ਪੈਣਗੇ ਮੈਂ ਇੱਕੋ ਗੱਲ ਕਹਿ ਕੇ ਆਪਣੀ ਗੱਲ ਮਕਾਉਂਗਾ ਉਹ ਯਾਰ ਤੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਬੜਾ ਉਲਟ ਬੋਲਿਆ ਸੁਖਬੀਰ ਸਿੰਘ ਬਾਦਲ ਨੂੰ ਤੂੰ ਦੇਖ ਕੇ ਰਾਜੀ ਨਹੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ 18 ਸਾਲ ਆਜ਼ਾਦ ਭਾਰਤ 'ਚ ਪੰਥ ਤੇ ਪੰਜਾਬ ਲਈ ਜੇਲ੍ਹਾਂ ਕੱਟੀਆਂ ਆਪਾਂ ਕੀ ਮੰਨ ਮਾਰੀ ਐ ਦੱਸੋ ਮਹਾਰਾਜ ਜੀ ਹਰਪ੍ਰੀਤ ਸਿੰਘ ਜੀ ਦੱਸੋ ਆਪਾਂ ਕੀ ਮੰਨ ਮਾਰੀ ਐ ਆਪਾ ਐਗਜ਼ੀਕਟਿਵ ਕਲਾਸ ਵਿੱਚ ਬਿਜ਼ਨਸ ਕਲਾਸ ਹੁਣ ਜਾਂਦਾ ਲਿਹਿਆ ਉਦੋਂ ਤੈਨੂੰ ਪੁੱਛਦਾ ਕੋਈ ਨਹੀਂ ਹੁਣ ਕਿੰਨੇ ਘੇੜੇ ਬਾਹਰ ਮਾਰੇ ਐ ਹੁਣ ਕਿਉਂ ਨਹੀਂ ਬਾਹਰ ਜਾਂਦਾ ਹੁਣ ਤੈਨੂੰ ਕਿਉਂ ਨਹੀਂ ਬੁਲਾਉਂਦਾ ਮੈਂ ਇੱਕ ਸਿਆਣੇ ਦੀ ਗੱਲ ਦੱਸਦਾ ਇੱਕ ਸਿਆਣੇ ਨੇ ਦੱਸਿਆ ਕਹਿੰਦਾ ਇੱਕ ਗਰੀਬ ਸਿੱਖ ਗੁਰੂ ਸਾਹਿਬ ਦਾ ਸਰੂਪ ਨਿੱਜ ਸਤਨ ਤੇ ਲਿਜਾ ਰਿਹਾ ਸੀ ਤੇ ਬਾਦਸ਼ਾਹ ਉਹਨੂੰ ਮੱਥੇ ਟੇਕਣ ਤੇ ਉਹ ਗਰੀਬ ਸਿੱਖ ਬੜਾ ਚੌੜਾ ਹੋ ਗਿਆ ਕਿ ਮੈਂ ਤਾਂ ਬਹੁਤ ਵੱਡਾ ਬਣ ਗਿਆ ਕਿ ਮੈਨੂੰ ਇਹ ਮੱਥੇ ਢੇਕਦੇ ਆ ਜਦੋਂ ਗੁਰੂ ਸਾਹਿਬ ਨੂੰ ਸੁਖਾਸਣ ਕਰਾ ਕੇ ਵਾਪਸ ਆਇਆ ਉਹਨੂੰ ਮੋਢੇ ਮਾਰਨ ਕਹਿੰਦਾ ਯਾਰ ਉਹੀ ਆ ਜਿਹਨੂੰ ਮੱਥੇ ਢੇਕਦੇ ਸੀ ਉਹ ਕਹਿੰਦਾ ਤੈਨੂੰ ਨਹੀਂ ਸੀ ਢੇਕਦੇ ਭਲੇਖਾ ਜਿਹਨੂੰ ਮੱਥੇ ਢੇਕਦੇ ਸੀ ਉਹਨੂੰ ਤੂੰ ਸੁਖਾਸਣ ਤੇ ਬਿਠਾਇਆ ਹੈ ਜੱਥੇਦਾਰਾ ਜੱਥੇਦਾਰੀ ਨੂੰ ਮੱਥੇ ਢੇਕਦੇ ਸੀ ਸ੍ਰੀ ਗੁਰੂ ਹਰਗੋਬਿੰਦ ਪਾਸ਼ਾ ਨੂੰ ਮੱਥੇ ਢੇਕਦੇ ਸੀ ਅਕਾਲ ਤਖਤ ਨੂੰ ਮੱਥੇ ਢੇਕਦੇ ਸੀ ਆ ਸਾਢੇ 4 ਫੁੱਟ ਵਾਲੇ ਹਰਪ੍ਰੀਤ ਸਿੰਘ ਨੂੰ ਨਹੀਂ ਮੱਥੇ ਢੇਕਦੇ ਸੀਗੇ ਮੱਤ ਕੋਈ ਭਲੇਖਾ ਰੱਖੀ ਤੋ ਮੈਂ ਖਾਲਸਾ ਜੀ ਕੋਈ ਗੱਲ ਕਹਿਣੀ ਹੈ ਨਾ ਤਾਂ ਉਹਨੂੰ ਗਲਤੀ ਨਾਲ ਅਕਾਲੀ ਦਲ ਕਹਿਆ ਕਰੋ ਅਕਾਲੀ ਦਲ ਇੱਕ ਸੀ ਇੱਕ ਹੈਗਾ ਤੇ ਇੱਕ ਰਹੂਗਾ ਤੇ ਜਿਹਦਾ ਅੱਜ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਹੈ ਉਹ ਅਕਾਲੀ ਦਲ ਆ ਹੋਰ ਅਕਾਲੀ ਦਲ ਕੋਈ ਨਹੀਂ ਬੋਲੇ ਸੋਨਹਿਰੀ ਯਾ ਕਾਲੇ ਇਹ ਹੱਟੀਆਂ ਨੇ ਖੁੱਲੀਆਂ ਨੇ ਬੰਦ ਹੋ ਜਾਣਗੀਆਂ ਹੁਣ ਮੈਂ ਪੰਜ ਚਾਰ ਨਾਰੇ ਲਵਾਉਣੇ ਆ ਠੋਕ ਕੇ ਲਾਉਣੇ ਆ ਕਿਸੇ ਗੱਲ ਦੀ ਟੇਲ ਨਾ ਛੱਡਣ ਵਾਲੇ ਯਾਰ ਇੱਥੇ ਤਤੀ ਤਵੀ ਤੇ ਵੀ ਬੈਠੇ ਆਂ بارش ਵੀ ਅੱਥੇ ਪਰਵਾਹ ਨਾ ਕਰਿਓ ਪੰਥ ਆ ਇਹ ਕੁਝ ਨਹੀਂ ਹੁੰਦਾ ਯਾਰ ਆਪਾਂ ਪੰਜਵੇਂ ਪਾਤਸ਼ਾਹ ਨੇ ਤਤੀ ਤਵੀ ਤੇ ਵੀ ਬੈਠਿਆ ਪਰ بارش ਡੇਰੀ ਜਾਂਨੇ ਆ ਮੈਂ ਕਹੂੰਗਾ ਦੇਖ ਤੇਗ ਤੁਸੀਂ ਕਹਿੰਦਾ ਫਤਿਹ ਦੇਖ ਤੇਗ ਫਤਿਹ ਐਨੀ ਨਾਲ ਨਹੀਂ ਫਤਿਹ ਹੋਣੀ ਥੋੜਾ ਜ਼ੋਰ ਲਾਓ ਦੇਖ ਤੇਗ ਫਤਿਹ ਪੰਥ ਕੀ ਜੈਕਾਰ ਪੰਥ ਕੀ ਜੈਕਾਰ ਸ਼ਰੋ ਆਕਾਲੀ ਦਲ ਜਿੰਦਾਬਾਦ ਸ਼ਰੋਮਣੀ ਅਕਾਲੀ ਦਲ ਜਿੰਦਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਲਓ ਹੁਣ ਬੁਲਾਉਣ ਲੱਗਾ ਜਗਾਰਾ ਜਿੰਨਾ ਤੋਂ 1 ਤੱਕ ਜੋਰ ਲਾ ਕੇ ਮੈਂ ਬੁਲਾਉਣਾ 100 ਲੰਬੀ ਹੀ ਕਨਾਲੀ ਜਵਾਬ ਦੇਣਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ